ਲੁਧਿਆਣਾ ਦੇ ਵਿੱਚ ਜ਼ਿਮਨੀ ਚੁਣਾਵ ਹੋਣ ਜਾ ਰਹੇ ਨੇ। ਪੱਛਮੀ ਇਲਾਕੇ ਦੇ ਵਿੱਚ ਜ਼ਿਮਨੀ ਚੁਣਾਵ ਨੇ ਜਿਹੜੇ ਕਿ 19 ਜੂਨ ਨੂੰ ਹੋਣਗੇ ਅਤੇ 23 ਜੂਨ ਨੂੰ ਨਤੀਜੇ ਜਿਹੜੇ ਨੇ ਐਲਾਨ ਦਿੱਤੇ ਜਾਣਗੇ। ਹਰ ਇੱਕ ਪਾਰਟੀ ਦੇ ਵੱਲੋਂ ਲਗਾਤਾਰ ਹੀ ਚੋਣ ਪ੍ਰਚਾਰ ਦੀਆਂ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ। ਬੀਤੇ ਦਿਨੀ ਨਾਮਜ਼ਦਗੀ ਜਿਹੜੀਆਂ ਨੇ ਉਹ ਦਾਖਲ ਕਰ ਦਿੱਤੀਆਂ ਗਈਆਂ ਅਤੇ ਹੁਣ ਚੋਣ ਪ੍ਰਚਾਰ ਦਾ ਦੌਰ ਜਿਹੜਾ ਸ਼ੁਰੂ ਹੋ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਂਗਰਸ ਦੇ ਵੱਲੋਂ ਚੋਣ ਪ੍ਰਚਾਰਕਾਂ ਦੀ, ਸਟਾਰ ਚੋਣ ਪ੍ਰਚਾਰਕਾਂ ਦੀ ਇੱਕ ਲਿਸਟ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚੋਂ navjot singh sidhu ਦਾ ਨਾਮ ਜਿਹੜਾ ਆ ਉਹ ਕਿਤੇ ਨਾ ਕਿਤੇ ਗਾਇਬ ਨਜ਼ਰ ਆ ਰਿਹਾ ਹੈ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ navjot singh sidhu, ਜਿਹੜੇ ਕਿ ਕਿਸੇ ਸਮੇਂ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਸਨ, ਪਰ ਉਹਨਾਂ ਦਾ ਇਸ ਲਿਸਟ ਦੇ ਵਿੱਚੋਂ ਨਾਮ ਜਿਹੜਾ ਆ ਕਿਤੇ ਵੀ ਨਜ਼ਰ ਨਹੀਂ ਆ ਰਿਹਾ। navjot singh sidhu ਦਾ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚੋਂ ਨਾਮ ਜਿਹੜਾ ਆ ਉਹ ਕੱਢ ਦਿੱਤਾ ਗਿਆ ਹੈ। ਤਾਂ ਕਿਤੇ ਨਾ ਕਿਤੇ ਜੇਕਰ ਗੱਲ ਕਰ ਲਈ ਜਾਵੇ, navjot singh sidhu ਜਿਹੜੇ ਨੇ ਉਹ ਵੀ ਰਾਜਨੀਤੀ ਤੋਂ ਦੂਰੀ ਬਣਾਏ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਜਦੋਂ ਪ੍ਰਚਾਰ ਦੀ ਵਾਰੀ ਆਈ ਤਾਂ ਸੀਨੀਅਰ ਕਾਂਗਰਸੀ ਆਗੂ navjot singh sidhu ਜਿਹੜੇ ਨੇ ਉਹ ਕਿਤੇ ਵੀ ਕਿਸੇ ਵੀ ਮੰਚ ਤੇ ਨਹੀਂ ਦਿਖਾਈ ਦਿੱਤੇ। ਅਤੇ ਹੁਣ ਜੇਕਰ ਗੱਲ ਕਰ ਲਈ ਜਾਵੇ, ਹਾਈ ਕਮਾਂਡ ਦੇ ਵੱਲੋਂ ਇੱਕ ਸੂਚੀ ਜਾਰੀ ਕੀਤੀ ਗਈ ਹੈ ਸਟਾਰ ਚੋਣ ਪ੍ਰਚਾਰਕਾਂ ਦੀ, ਤਾਂ ਉਸ ਦੇ ਵਿੱਚ ਵੀ navjot singh sidhu ਜਿਹੜੇ ਨੇ ਉਹ ਕਿਤੇ ਵੀ ਦਿਖਾਈ ਨਹੀਂ ਦੇ ਰਹੇ। ਤਾਂ ਲੁਧਿਆਣਾ ਦੇ ਵਿੱਚ 19 ਜੂਨ ਨੂੰ ਪੱਛਮੀ ਵਿਧਾਨ ਸਭਾ ਸੀਟ ਦੇ ਉੱਤੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਆਪਣੇ ਉਮੀਦਵਾਰ ਨੂੰ ਮਜ਼ਬੂਤ ਕਰਨ ਅਤੇ ਉਸ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਕਾਂਗਰਸ ਹਾਈ ਕਮਾਂਡ ਦੇ ਵੱਲੋਂ ਸਟਾਰ ਪ੍ਰਚਾਰਕਾਂ ਦੀ ਸੂਚੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਇਸ ਸੂਚੀ ਦੇ ਵਿੱਚ ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਕ੍ਰਿਕਟਰ navjot singh sidhu ਸੂਚੀ ਚੋਂ ਬਾਹਰ ਨੇ। ਸਿੱਧੂ ਕਾਂਗਰਸ ਪਾਰਟੀ ਦੇ ਇੱਕ ਵੱਡੇ ਬੁਲਾਰੇ ਵੀ ਨੇ। ਉਹਨਾਂ ਦਾ ਨਾਮ ਸਟਾਰ ਪ੍ਰਚਾਰਕ ਦੇ ਵਿੱਚ ਨਾ ਹੋਣਾ ਕਿਤੇ ਨਾ ਕਿਤੇ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਨੂੰ ਪ੍ਰਭਾਵਿਤ ਵੀ ਕਰੇਗਾ। ਤਾਂ ਸੂਚੀ ਦੇ ਵਿੱਚ ਸਭ ਤੋਂ ਜਿਹੜਾ ਆ ਉਹ ਭੂਪੇਸ਼ ਬਘੇਲ ਦਾ ਨਜ਼ਰ ਆ ਰਿਹਾ। ਇਹਨਾਂ ਸਟਾਰ ਪ੍ਰਚਾਰਕਾਂ ਦੇ ਵਿੱਚ ਮੁੱਖ ਚਿਹਰੇ ਸਚਿਨ ਪਾਇਲਟ, ਮਨੀਸ਼ ਤਿਵਾੜੀ, ਅਦਾਕਾਰ ਰਾਜ ਬੱਬਰ, ਮੁਹੰਮਦ ਸਦੀਕ, ਕਨ੍ਹਈਆ ਕੁਮਾਰ। ਇਸ ਸੂਚੀ ਦੇ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦਾ ਨਾਮ ਵੀ ਮੌਜੂਦ ਹੈ। ਉਪ ਮੁੱਖ ਮੰਤਰੀ ਜੇਕਰ ਗੱਲ ਕਰ ਲਈ ਜਾਵੇ ਮੁਕੇਸ਼ ਅਗਨੀਹੋਤਰੀ ਦਾ ਨਾਮ ਵੀ ਸ਼ਾਮਲ ਹੈ। ਪੰਜਾਬ ਦੇ ਕਾਂਗਰਸੀ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਐਲਓਪੀ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਆਦਿ ਦੇ ਨਾਮ ਜਿਹੜੇ ਨੇ ਉਹ ਪ੍ਰਮੁੱਖ ਹਨ। navjot singh sidhu ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਪਿਛਲੇ ਸਾਲ ਜਨਵਰੀ ਦੇ ਵਿੱਚ ਪੰਜਾਬ ਕਾਂਗਰਸ ਪਾਰਟੀ ਤੋਂ ਕਿਤੇ ਨਾ ਕਿਤੇ ਉਹਨਾਂ ਨੇ ਦੂਰੀ ਬਣਾ ਲਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਪਾਰਟੀ ਦਫ਼ਤਰ ਦੇ ਵਿੱਚ ਵੀ ਉਹ ਨਹੀਂ ਪਹੁੰਚੇ, ਉਹ ਸਿਰਫ ਆਪਣੇ ਕਰੀਬੀ ਆਗੂਆਂ ਨੂੰ ਮਿਲ ਰਹੇ ਨੇ। ਇਸ ਤੋਂ ਬਾਅਦ ਉਹ ਟੀਵੀ ਕਮੈਂਟਰੀ ਦੇ ਵਿੱਚ ਗਏ, ਕਿਉਂਕਿ ਆਈਪੀਐਲ ਚੱਲ ਰਿਹਾ ਸੀ ਤਾਂ ਲਗਾਤਾਰ ਉੱਥੇ ਕਮੈਂਟਰੀ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਆਪਣਾ ਪੂਰਾ ਧਿਆਨ ਉਸ ਉੱਤੇ ਲਗਾ ਦਿੱਤਾ ਸੀ। ਇਸ ਦੌਰਾਨ ਪਿਛਲੇ ਸਾਲ ਮਾਰਚ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਮੀਡੀਆ ਨੇ ਚੰਡੀਗੜ੍ਹ ਦੇ ਰਾਜਪਾਲ ਭਵਨ ਦੇ ਬਾਹਰ ਸਿੱਧੂ ਤੋਂ ਪੁੱਛਿਆ ਸੀ ਕਿ ਉਹ ਲੋਕ ਸਭਾ ਚੋਣਾਂ ਲੜਨਗੇ, ਤਾਂ ਕਿਤੇ ਨਾ ਕਿਤੇ navjot singh sidhu ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਫਿਲਹਾਲ ਜਿਹੜਾ ਆ ਉਹਨਾਂ ਦਾ ਕੋਈ ਅਜਿਹਾ ਜਿਹੜਾ ਆ ਰੁਝਾਨ ਨਹੀਂ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਚੋਣ ਸਟਾਰ ਪ੍ਰਚਾਰਕਾਂ ਦੀ ਜੇਕਰ ਗੱਲ ਕਰ ਲਈ ਜਾਵੇ, ਉਹਨਾਂ ਦੀ ਲਿਸਟ ਜਿਹੜੀ ਸਾਹਮਣੇ ਆਈ ਹੈ ਉਸ ਦੇ ਵਿੱਚੋਂ navjot singh sidhu ਦਾ ਜ਼ਿਕਰ ਨਹੀਂ ਹੋਇਆ। ਦੇਖਣਾ ਹੋਵੇਗਾ ਕਿ ਉਸ ਤੋਂ ਬਾਅਦ ਵੀ navjot singh sidhu ਪ੍ਰਚਾਰ ਕਰਦੇ ਨੇ ਜਾਂ ਨਹੀਂ।